ਪਿਓਰ ਦੋ ਦੰਦ।
ਦੋ ਦੰਦ ਵਛੀ ਹੈ ਜੀ, ਠੀਕ।
ਪਿਓ ਜੇ ਸੂਏ ਤੱਕ ਵੀ ਵੱਛੀ ਦੋਂਦੀ ਹੋ ਜੇ ਤੇ ਮੇਰੇ ਘਰ ਘੱਲ ਦੇ ਕੋਈ।
ਆਹ ਵੇਖੋ ਜੀ, ਲਓ ਸਾਰੇ ਹੀ ਦੁੱਧ ਵਾਲੇ ਦੰਦ ਆ ਜੀ ਇਹਦੇ।
ਇੱਧਰ ਵੇਖੋ, ਦੂਜੇ ਸੂਏ ਤੱਕ ਵੀ ਵੱਛੀ ਦੋਂਦੀ ਨਹੀਂ ਹੋਣੀ ਏ।
ਠੀਕ ਹੈ ਜੀ, ਠੀਕ।
ਇੱਧਰ ਦੇਖ ਤੂੰ,
ਲਓ ਜੀ, ਇਹ ਵੀ ਦੁੱਧ ਵਾਲੇ ਹੀ ਦੰਦ, ਇੱਕ ਵੀ ਨਹੀਂ ਤੋੜਿਆ।
ਲਓ ਜੇ ਵੱਛੀ ਦੋਂਦੀ ਹੋ ਜੇ ਵੀ ਦੂਜੇ ਸੂਏ ਤੱਕ ਤੇ ਫਿਰ ਸਾਂਭਣ ਦਾ ਕੀ ਫਾਇਦਾ?
ਹਾਂ ਲਓ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਉੱਪਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਬਹੁਤ ਚੰਗੀ ਕੁਆਲਿਟੀ ਦੇ ਪਸ਼ੂ ਲੈ ਕੇ ਆਉਂਦੇ ਆ ਵੀਰ ਜੀ ਹੁਣੀ। ਅੱਜ ਤੁਹਾਨੂੰ ਦਿਖਾਉਣੀ ਆ ਜੀ ਆਪਾਂ ਪੰਜ ਵਹਿੜਾਂ ਦਿਖਾਉਣੀਆਂ ਜੀ, ਬਹੁਤ ਹੀ ਕੁਆਲਿਟੀ ਵਾਲੇ ਪਸ਼ੂ ਆ। ਇੱਕ ਬਿਲਕੁਲ ਤਾਜੀ ਸੂਈ ਆ ਤੇ ਬਾਕੀ ਤਿੰਨ ਗੱਭਣਾਂ ਤੇ ਇੱਕ ਛੋਟੀ ਵੱਛੀ ਆ। ਬਾਕੀ ਦੀ ਜਾਣਕਾਰੀ ਆਪਾਂ ਲਵਾਂਗੇ ਵੀਰ ਕੋਲ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬੜੇ ਵਧੀਆ ਮਹਾਰਾਜ ਦੀ ਬੜੀ ਕਿਰਪਾ ਜੀ।
ਠੀਕ ਹੈ ਜੀ, ਐਡਰੈਸ ਦੱਸ ਦਈਏ ਜੀ ਆਪਣਾ।
ਵੀਰੇ ਪਿੰਡ ਉੱਪਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਠੀਕ ਹੈ ਜੀ।
ਰਈਆ ਆਪਾਂ ਨੂੰ ਹੈਗਾ ਇੱਥੋਂ ਛੇ ਕਿਲੋਮੀਟਰ, ਬਿਆਸ ਦਸ ਗਿਆਰਾਂ ਕਿਲੋਮੀਟਰ ਆ।
ਜੀ ਠੀਕ ਹੈ ਜੀ।
ਹਾਂਜੀ।
ਤੇ ਨਾਮ ਦੱਸ ਦਈਏ ਆਪਣਾ, ਫੋਨ ਨੰਬਰ ਦੱਸ ਦਿਓ ਜੀ।
ਨਾਮ ਗੁਰਜੀਤ ਭਾਜੀ। ਫੋਨ ਨੰਬਰ ਜੇ ਤੇ WhatsApp ਚੱਲਦਾ ਬਿਆਸੀ ਚੁਰਾਸੀ ਜ਼ੀਰੋ ਸਤਾਸੀ ਜ਼ੀਰੋ ਤੇਤੀ।
ਠੀਕ ਹੈ ਜੀ,
ਦੂਸਰਾ ਹੈਗਾ ਅਠਾਨਵੇਂ ਇੱਕ ਚੁਰੰਜਾ ਪੱਚੀ ਸੱਤ ਤਿਰਾਸੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀਆਂ ਅੱਜ ਆਪਣੇ ਕੋਲ ਜੀ?
ਅੱਜ ਆਪਣੇ ਕੋਲ ਪੰਜ ਆ ਜੀ, ਇੱਕ ਤੇ ਬੱਚੀ ਆ ਛੋਟੀ ਤੇ ਚਾਰ ਸਿਰੇ ਹੀ ਆ।
ਠੀਕ ਆ, ਬੰਬ ਪੀਸ ਹੀ ਆ ਹੈ,
ਹਾਂ, ਮੈਂ ਕਹਿੰਦਾ ਵੀ ਤੋਹਫੇ ਹੀ ਆ ਜੇ ਪੰਜੇ।
ਧਮਾਕੇ ਹੀ ਹੋਣਗੇ ਅੱਜ।
ਹਾਂ, ਜਰਸੀ ਵੀ ਸਿਰੇ ਦੀ, ਖੀਰੀਆਂ ਨਿੱਕੇ ਨਿੱਕੇ ਮੁੱਲ ਹੋਣਗੇ ਤੇ ਖੀਰੀਆਂ ਦੋਂਦੀਆਂ ਵੱਛੀਆਂ ਅੱਜ।
ਮੁੱਲ ਵੀ ਮੁੱਲ ਵੀ ਨਿੱਕੇ ਨਿੱਕੇ ਕਰਨੇ ਆ ਨਾ। ਠੀਕ ਹੈ ਜੀ, ਠੀਕ ਹੈ,
ਦੋ ਖੀਰੀਆਂ ਵਹਿੜਾਂ ਬਹੁਤ ਜ਼ਿਆਦੀਆਂ ਚੰਗੀਆਂ।
ਠੀਕ ਆ। ਬਾਕੀ ਜਿਹਨੇ ਫਾਰਮ ਨਵਾਂ ਪਾਉਣਾ ਉਹਦੇ ਲਈ ਇਹ ਮੰਨ ਕੇ ਚੱਲੋ ਕਿ
ਹਾਂ, ਸੀਮਨ ਵੀ ਬਹੁਤ ਚੰਗੇ ਲੱਗੇ ਆ, ਸਾਰੀ ਡਿਟੇਲ ਹੈਗੀ ਆਪਣੇ ਤੋਂ ਉਹਨਾਂ ਦੀ।
ਜੀ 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 ਨਵੇਂ ਫਾਰਮ ਦਾ ਮਾਲ ਲਿਆ ਕੇ ਜਿਹਨੇ ਨਵਾਂ ਫਾਰਮ ਤਿਆਰ ਕਰਨਾ।
ਹਾਂਜੀ
ਕਈ ਸਾਨੂੰ ਫੋਨ ਆਏ ਇੱਕ ਦੋ ਕਪੂਰਥਲੇ ਵਾਲੀ ਸਾਈਡ ਤੋਂ
ਹਾਂਜੀ। ਸੋਲਾਂ ਸੋਲਾਂ ਮਹੀਨਿਆਂ ਦੀਆਂ ਵੱਛੀਆਂ ਵਾ ਦੋਵੇਂ ਤੇ ਸੱਤਾਂ ਸੱਤਾਂ ਮਹੀਨਿਆਂ ਦੀਆਂ ਗੱਭਣਾਂ ਆ।
ਜੀ। ਠੀਕ ਆ, ਸਹੀ ਆ,
ਹਾਂਜੀ, ਦੋਵਾਂ ਦੇ ਸੀਮਨਾਂ ਦਾ ਰਿਕਾਰਡ ਸਾਰਾ ਪ੍ਰੋਪਰ ਰਿਕਾਰਡ ਹੈਗਾ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਪਰਸੋਂ ਦੀ ਸੂਈ ਆ ਵੈੜ, ਛੇ ਦੰਦ ਵੈੜ, ਦੂਜਾ ਸੂਆ।
ਸ਼ੁਰੂਆਤ ਇਹ ਤੋਂ ਹੀ ਕਰੀਏ, ਤਾਜੀ ਸੂਈ ਤੋਂ ਜੀ। ਛੇ ਦੰਦ,
ਇਸ ਟਾਈਮ ਬਾਈ ਕਿਲੋ ਭਾਜੀ ਇਹ ਤੋਂ ਹਾਜ਼ਰ ਆ ਭਿੰਡਰ ਸਾਹਿਬ।
ਠੀਕ ਆ।
ਏਡੀ ਠੰਡੀ ਸੀਲ ਆ, ਭਾਵੇਂ ਇਧਰੋਂ ਬਹਿ ਜਾਓ ਉਧਰੋਂ ਬਹਿ ਜਾਓ, ਦੋਵਾਂ ਬੰਨਿਓ ਬਹਿ ਕੇ ਚੋਈ ਜਾਓ ਇਹਨੂੰ।
ਆਹ ਵੇਖੋ ਜੀ, ਕਰੋ ਚੈੱਕ। ਬਾਕੀ ਥਣ ਥੁਣ ਬੜੇ ਚੰਗੇ ਸੋਹਣੇ ਲੱਗੇ ਹੈ।
ਵੀਹ ਕਿਲੋ ਦੀ ਆਪਾਂ ਬੌਲੇ ਦੀ ਹੁਣ ਵੀ ਗਰੰਟੀ ਦੇ ਦਾਂਗੇ ਅੱਜ।
ਠੀਕ ਆ, ਠੀਕ ਹੈ ਜੀ, ਸਹੀ ਆ।
ਤੀਸਰਾ ਦਿਨ ਸੂਈ ਨੂੰ ਆ ਵੈੜ ਨੂੰ। ਹਾਂਜੀ।
ਮਗਰ ਵੱਛਾ ਆ ਗਿਆ ਜੀ, ਤੋਰੋ ਜੀ ਇਹਨੂੰ।
ਹਾਂ, ਮਗਰ ਬੱਚਾ।
ਬਾਈ ਕਿਲੋ ਬੋਲਾ ਹੁਣ ਹਾਜ਼ਰ।
ਹਾਂ, ਦੇਖੋ ਵੀ ਪਿਓਰ ਐਰ ਸ਼ਹਿਰ ਵੈੜਿਆ, ਦੇਖੋ ਵੈੜ ਦੀ ਬੂਥੀ।
ਠੀਕ ਆ ਜੀ। ਜੀ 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 ਬਹੁਤ ਹੀ ਸੋਹਣੀ ਆ ਜੀ, ਕੁਆਲਿਟੀ ਬੜੀ ਆ, ਰੰਗ ਬਹੁਤ ਜ਼ਿਆਦਾ ਸੋਹਣਾ ਵਾ ਤੇ ਬਹੁਤ ਹੀ ਭੈਣ ਭਰਾ ਪਸੰਦ ਕਰਦੇ ਆ ਇਹਨਾਂ ਵੈੜਾਂ ਨੂੰ। ਜਿਹੜੇ ਸ਼ੌਂਕੀ ਵੀਰ ਵਾ ਉਹ ਰੱਖਦੇ ਆ ਚੰਗੀਆਂ ਸੋਹਣੀਆਂ ਵੈੜ।
ਭਿੰਡਰ ਸਾਹਿਬ ਜ਼ਿਆਦਾ ਨਹੀਂ, ਪੱਚੀ ਛੱਬੀ ਕਿਲੋ ਆਰਾਮ ਨਾਲ ਦਊਗੀ।
ਵੈੜਾਂ ਦੇ ਮੁੱਲ ਵੇਖਿਓ ਵੀ ਮੁੱਲ ਜੀ, ਤੇ ਬਾਕੀ ਮੁੱਲ ਤੁਹਾਨੂੰ ਦਿਖਾਵਾਂਗੇ, ਮੁੱਲ ਬਿਲਕੁਲ ਨਿਗਾਹ ਜਿਹਾ ਜੀ। ਇੱਥੇ ਮਾੜਾ ਖਿਲਾਰੋ ਇੱਕ ਰਾਂ।
ਲਓ ਭਾਜੀ, ਮੋਗੇ ਵਾਂਗੂ ਵੱਛੀ ਆਉਂਦੀ ਆ ਭਾਜੀ, ਇਦਾਂ ਦੀ ਚੋਣ, ਕੋਈ ਭੂਰ ਨਹੀਂ, ਛਿੱਟਾ ਨਹੀਂ, ਕੋਈ ਵੰਗਾ ਨਹੀਂ ਇਹਨੂੰ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਐ ਨੂੰ ਫੇਸ ਘੁਮਾਇਓ, ਇੱਥੇ ਖਿਲਾਰ ਲਓ ਮਾੜੀ।
ਖਿਲਾਰ ਲਿਓ, ਬੈਕ ਸਾਈਡ ਤੇ ਲਿਆ, ਇੱਧਰ ਨੂੰ ਲਿਆ।
ਬਾਕੀ ਸੋਹਣੀ ਸੁਨੱਖੀ ਪੂਰੀ ਆ ਜੀ, ਰੰਗ ਰੁੰਗ ਚੰਗਾ ਜੀ, ਥਣ ਵੀ ਬੜੇ ਸੋਹਣੇ ਲੱਗੇ ਆ, ਲੇਵਾ ਬੜਾ ਸੋਹਣਾ ਕਰਮ ਵਾਲੀ ਦਾ ਜੀ।
ਹਾਂਜੀ,
ਇੱਕ ਰਾਂ ਫੁਲਕਾਰੀ ਫੁਲਕਾਰੀ ਲਾ ਕੇ ਵੀ ਦਿਖਾਵਾਂਗੇ ਵੀ ਪ੍ਰਿੰਟ ਵੇਖਿਓ ਕਿੱਡਾ ਸੋਹਣਾ ਵਾ ਇਹਦਾ।
ਐ ਖਾਲੀ ਵਾਲਾ ਲੇਵਾ ਲੱਗਾ ਭਿੰਡਰ ਸਾਹਿਬ।
ਥਣ ਦੀ ਕੁਆਲਿਟੀ ਤੁਸੀਂ ਆਪ ਦੇਖ ਸਕਦੇ ਆ ਜੀ।
ਲਓ ਵੇਖੋ ਬਈ
ਆਹ ਵੇਖੋ ਜੀ, ਕਰੋ ਚੈੱਕ ਜੀ। ਲਓ ਜੀ, ਐਰ ਸ਼ਹਿਰ ਵਾਲਾ ਰੰਗ ਆ ਇਹਦਾ, ਡੱਬ ਨਿੱਕਾ ਵਾ।
ਭਿੰਡਰ ਸਾਹਿਬ, ਪਰਲੇ ਬੰਨੇ ਭਾਵੇਂ ਤੁਸੀਂ ਬਹਿ ਜਾਓ। ਲਓ ਇਦਾਂ ਦੀ ਜੀ, ਜਿਆਦੀ ਵੱਛੀ ਠੰਡੀ ਆ
ਠੀਕ ਆ। ਲਓ ਜੀ, ਠੰਡੀ ਜਿੱਥੇ ਮਰਜੀ। ਹੁਣ ਬਾਈ ਕਿਲੋ ਅਗਲਾ ਚੋ ਕੇ ਲੈ ਜੇ।
ਵੀਰੇ, ਮੇਰੇ ਘਰ ਚਾਰ ਦਿਨ ਚੋਲੇ।
ਠੀਕ ਹੈ ਜੀ।
ਹਾਂ,
ਬਾਕੀ ਰੱਸੀ ਰੁੱਸੀ ਪਾਉਣ ਦੀ ਕੋਈ ਲੋੜ ਨਹੀਂ।
ਕੋਈ ਵੰਗਾ ਨਹੀਂ, ਕੋਈ ਕੁਛ ਨਹੀਂ ਭਿੰਡਰ ਸਾਹਿਬ, ਇੰਨੀ ਸੀਲ ਠੰਡੀ ਆ।
ਠੀਕ ਆ।
ਲਓ ਭਾਵੇਂ ਐ ਬੰਨੇ ਥਾਣੀ ਥੱਲੇ ਬਹਿ ਜਾਓ,
ਆਹ ਵੇਖੋ ਜੀ, ਕਰੋ ਚੈੱਕ, ਜਿੱਧਰ ਦੀ ਮਰਜ਼ੀ ਬਹਿ ਜਾਓ, ਜਿੱਦਾਂ ਮਰਜ਼ੀ ਹੈ।
ਕੋਈ ਨਿੰਦ ਵਿਚਾਰ ਨਹੀਂ ਵੱਛੀ ਨੂੰ। ਮੈਂ ਨਾ ਕੋਈ ਗੱਲ ਹੀ ਨਹੀਂ ਵੀਰ ਜੀ, ਕੋਈ ਨਿੰਦ ਵਿਚਾਰ ਹੀ ਨਹੀਂ ਬੈਠ ਨੂੰ।
ਠੀਕ ਹੈ ਠੀਕ ਹੈ ਜੀ।
ਪਿਓਰ ਛੇ ਦੰਦ, ਦੂਜਾ ਸੂਆ।
ਤੇ ਦੁੱਧ ਹੁਣ ਬੋਲਾ ਬਾਈ ਲੀਟਰ ਹਨਾ।
ਹਾਂ, ਵੀਹ ਲੀਟਰ ਦੀ ਆਪਾਂ ਬੋਲੇ ਦੀ ਹੁਣ ਵੀ ਗਰੰਟੀ ਦੇ ਦਾਂਗੇ ਅਗਲੇ ਦੇ ਘਰ ਦੀ ਵੀ, ਤੇ ਪਰ ਇਹ ਆ ਵੀ ਪੱਚੀ ਛੱਬੀ ਕਿਲੋ ਵੱਛੀ ਦੁੱਧ ਭਿੰਡਰ ਸਾਹਿਬ ਆਰਾਮ ਨਾਲ ਦਊਗੀ।
ਠੀਕ ਆ ਜੀ ਜੀ। ਮੌਸਮ ਦੇ ਹਿਸਾਬ ਨਾਲ ਇੰਨਾ ਕਿ ਚਵਾਈ ਜਾਵੇ, ਬਹੁਤ ਜ਼ਿਆਦਾ ਦੁੱਧ ਹੈ ਜੀ।
ਮੌਸਮ ਮਾੜਾ ਜਿਹਾ ਠੰਡਾ ਹੁੰਦਾ ਤੇ ਵੱਛੀ ਤੀਹ ਕਿਲੋ ਵੀ ਦੇ ਦੇਣਾ ਹੈ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਭਿੰਡਰ ਸਾਹਿਬ ਮੁੱਲ ਭਾਵੇਂ ਲੱਖ ਕਰ ਲਈਏ, ਮੈਂ ਨਾ ਪਚਾਸੀ ਹਜ਼ਾਰ ਦੀ ਵੈੜ ਦੇ ਦਈਏ।
ਛੋੜ ਕਿੰਨੀ ਕਰ ਦੇਣੀ?
ਕਰ ਲਓ ਜਿੰਨੀ ਕਰਨੀ ਕਰ ਲਓ, ਖੁੱਲਾ ਕਰ ਦਾਂਗੇ।
ਕਰ ਦਈਏ ਖੁੱਲਾ ਮਾਨਦਾਨ ਤੁਸੀਂ ਕਰੋ, ਕਰ ਦੋ, ਦੱਸੋ ਸਹੀ।
ਹੋਰ ਦੱਸੋ, ਕਰ ਦੋ ਜਿੰਨਾ ਤੁਹਾਡਾ ਜੀ ਕਰਦਾ ਕਰ।
ਪੰਜ ਹਜ਼ਾਰ ਡਾ ਦਈਏ।
ਅੱਸੀ ਦੀ ਦੇ ਦਿਓ, ਅੱਸੀ ਦੀ ਦੇ ਦਿੰਦੇ, ਹੋਰ ਕਰ ਦਈਏ ਅੱਸੀ ਚੋਂ ਵੀ ਪਝੱਤਰ ਹਜ਼ਾਰ ਦੀ ਵੱਛੀ ਦੇ ਦਈਏ, ਦੋ ਹਜ਼ਾਰ ਦਾ ਤੇ
ਹਾਂਜੀ, ਕਰੋ ਕਰੋ ਕਿ ਖੁੱਲਾ ਕਰੋ, ਬਾਕੀ ਹੋਰ ਮਾਣ ਹੋ ਜਾਊਗਾ। ਠੀਕ ਆ।
ਪਿੱਛੇ ਕੀ ਆ ਗਿਆ, ਵੱਛੀ ਕਿ ਵੱਛਾ ਜੀ?
ਵੱਛਾ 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 ਤਿਹੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਬਿਲਕੁਲ।
ਵੱਛਾ ਮਗਰੇ। ਠੀਕ ਹੈ ਜੀ। ਤਿਹੱਤਰ ਹਜ਼ਾਰ ਦੀ
ਇਦੋਂ ਭਾ ਥੱਲੇ ਹੁਣ ਕਿੰਨੇ ਦੇਣਾ ਭਿੰਡਰ ਸਾਹਿਬ?
ਜੀ ਜੀ ਜੀ। ਬਾਕੀ ਚੋ ਕੇ ਖੜੇ ਕਿ ਹੁਣ ਵੀਹ ਲੀਟਰ ਬਾਈ ਲੀਟਰ ਹਨਾ।
ਬਾਕੀ ਚੋ ਕੇ ਤਸੱਲੀ ਕਰਕੇ ਆਪਣੀ ਫੇ ਖੜੇ।
ਜੀ ਜੀ ਜੀ।
ਹਾਂਜੀ,
ਠੀਕ ਆ। ਤੇ ਦੂਜੇ ਨੰਬਰ ਤੇ ਗੱਭਣ ਆ ਗਈ ਹਨਾ।
ਇਹ ਗੱਬਣ ਵੀਰੇ ਸੱਤ ਦਿਨ ਵੱਛੀ ਲੈਂਦੀ, ਦੋ ਦੰਦ, ਪਰ ਇਹ ਉਹਦੇ ਨੂੰ ਵੀ ਗਾਂ ਸੀਲੀਆਂ ਵੈੜ ਦੀਆਂ। ਵੇਖ ਪਹਿਲਣ ਨੂੰ ਚੱਡਾ ਦੇ ਥਾਣ ਵੇਖ ਭਿੰਡਰ ਸਾਹਿਬ, ਵੇਖ
ਲਓ ਜੀ, ਰੰਗ ਭਾਗ ਰੱਬ ਨੇ ਬਹੁਤ ਲਾਏ ਇਹਨੂੰ ਵੀ। ਜੀ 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 ਜੀ। ਜਾਣ ਦੋ ਵੀਰ ਜੀ, ਤੋਰੋ ਇਹਨੂੰ ਵੀ।
ਲਓ।
ਦਿਨ ਸੱਤ ਖੜਦੀ ਆ ਤੇ ਲੇਵਾ ਵੇਖੋ ਜੀ, ਜਿੱਦਾਂ ਬੰਬ ਹੀ ਲੱਗਾ ਵਾ ਹੈ।
ਇਹ ਭਾਜੀ ਕਹਿਣ ਦੀ ਗੱਲ ਨਹੀਂ ਭਿੰਡਰ ਸਾਹਿਬ, ਜੋ ਕਵਾਂਗੇ ਉਹ ਨਿਕਲੂਗਾ।
ਲਓ ਜੀ,
ਇੱਧਰ ਪਿਓਰ ਦੋ ਦੰਦ,
ਦੋ ਦੰਦ ਵਛੀ ਹੈ ਜੀ। ਠੀਕ ਹੈ, ਹਾਂਜੀ, ਜਾਣ ਦੋ।
ਪਿਓਰ ਦੋ ਦੰਦ।
ਬਾਕੀ ਥਣ ਲੇਵਾ ਵੇਖੋ ਜੀ ਕਿੱਡਾ ਸੋਹਣਾ ਵਾ ਕਰਮ ਵਾਲੀ ਦਾ, ਫਿਕਸ ਆਰਡਰ ਆ,
ਭਿੰਡਰ ਸਾਹਿਬ ਇਦਾਂ ਦਾ ਲੱਗਾ ਵੀ ਤੀਜੇ ਸੂਏ ਵਾਲੀ ਵਹਿੜ ਨੂੰ ਜਿੱਦਾਂ ਥਣ ਹੁੰਦਾ।
ਨਰੋਈ ਵਸ਼ੀ ਆ ਜੀ।
ਹਾਂ,
ਹਾਂਜੀ,
ਫੇਸ ਕੁਆਲਿਟੀ ਵੇਖੋ
ਬਾਕੀ ਜਿਹਨੇ ਨਵਾਂ ਫਾਰਮ ਸ਼ੁਰੂ ਕਰਨਾ ਨਾ, ਇਦਾਂ ਦੀਆਂ ਵਹਿੜਾਂ ਲੈ ਕੇ ਅਗਲਾ ਫਾਰਮ ਸ਼ੁਰੂ ਕਰ ਸਕਦਾ ਵਾ ਜੀ।
ਇੱਧਰ। ਹਾਂਜੀ, ਫੇਸ ਕੁਆਲਿਟੀ ਵੇਖੋ ਵੱਛੀ ਦੀ।
ਫੇਸ ਬਹੁਤ ਸੋਹਣਾ ਜੀ ਇਹਦਾ।
ਹਾਂਜੀ,
ਬਾਕੀ ਪ੍ਰਿੰਟ ਤੁਹਾਨੂੰ ਉੱਥੇ ਜਾ ਕੇ ਫੁਲਕਾਰੀ ਲਾ ਕੇ ਦਿਖਾਉਂਦੇ ਆ ਜੀ।
ਫੁਲਕਾਰੀ ਲਾ ਕੇ ਵਿਖਾਉਂਦੇ, ਬਹੁਤ ਵੱਛੀ ਚੰਗੀ ਹੈ ਭਿੰਡਰ ਸਾਹਿਬ।
ਜੀ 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 ਜੀ
ਚਲੋ ਜ਼ਿਆਦਾ ਨਹੀਂ, ਵੱਛੀ ਪਹਿਲਾਂ ਪੱਚੀ ਕਿਲੋ ਦੁੱਧ ਭਰੂਗੀ ਆਰਾਮ ਨਾਲ, ਜੇ ਵੱਛੀ ਨੂੰ ਪਤਾ ਹੀ ਨਹੀਂ ਸੂਣ ਦਾ ਕੁਛ ਵੀ।
ਬਿਲਕੁਲ ਬਿਲਕੁਲ ਜੀ। ਜੀ ਕਰੋ ਚੈੱਕ ਜੀ। ਬਾਕੀ ਇਹ ਆ ਕਿ ਜਿਹੜਾ ਲੇਵਾ ਵਾ, ਜੇ ਢਿੱਲਾਂ ਕੱਢੂਗੀ ਥਣ ਹੋਰ ਨਖੇੜੂਗੀ ਜਿੱਦਣ ਸੂਣ ਦੇ ਲਾਗੇ ਨੇੜੇ ਪਹੁੰਚ ਗਈ ਨਾ।
ਲਓ ਵੇਖ
ਆਹ ਵੇਖੋ ਜੀ, ਬਾਕੀ ਡੱਬ ਵੇਖ ਲਓ ਜੀ ਕਿੱਡਾ ਸੋਹਣਾ ਵਾ।
ਲਓ ਭਾਜੀ।
ਇਹਨਾਂ ਡੱਬਾਂ ਨੂੰ ਬਹੁਤ ਹੀ ਪਸੰਦ ਕਰਦੇ ਆ ਭੈਣ ਭਰਾ ਜਿੰਨੇ ਵੀ ਆ, ਜਿੱਦਾਂ ਫਾਰਮ ਤੇ।
ਭਿੰਡਰ ਸਾਹਿਬ ਜਿੰਨੇ ਅੱਜ ਤੋਹਫੇ ਹੀ ਆ, ਜਿਹੜੀ ਗੱਲ ਆ ਵੀ ਵੱਛੀ ਵੇਖੋ ਵੀ ਕੀ ਚੀਜ਼ ਆ।
ਬਿਲਕੁਲ ਬਿਲਕੁਲ ਜੀ। ਜੀ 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 ਤੇ ਇਹ ਦੁੱਧ ਆਈਡੀਆ ਦੱਸ ਦਈਏ ਫੇ।
ਭਿੰਡਰ ਸਾਹਿਬ ਜਿੱਦਾਂ ਦੀ ਵੱਛੀ ਆ ਨਾ, ਬਾਰਾਂ ਤੇਰਾਂ ਕਿਲੋ ਟਾਈਮ ਦਾ ਇਹਨੂੰ ਵੱਛੀ ਨੂੰ ਦੁੱਧ ਕੁਛ ਨਹੀਂ ਕਹਿੰਦਾ, ਜਿੰਨੀ ਬਰੀਡ ਆ।
ਹਾਂ, ਬਾਈ ਬਾਈ ਕੁ ਲੀਟਰ ਹੈ।
ਹਾਂ, ਤੇ ਵੇਖੋ ਥਾਣ ਵੇਖੋ ਤੇ ਵੱਛੀ ਇਹਨੂੰ ਕਹਿੰਦੇ ਵੀ ਫੁੱਟ ਫੁੱਟ ਬਾਹਰ, ਅਜੇ ਪਤਾ ਨਹੀਂ ਵੱਛੀ ਨੂੰ ਸੂਣ ਦਾ, ਤੇ ਥਾਣ ਵੇਖੋ ਪਲੂਣ ਦਾ, ਪਲੂਣ ਵੱਛੀ ਆ ਜੇ।
ਬਿਲਕੁਲ ਬਿਲਕੁਲ ਜੀ। ਜੀ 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 ਹਾਂਜੀ, ਪਲੂਣ ਆ ਜੀ।
ਹਾਂ, ਦੋ ਦੰਦ ਪਲੂਣ।
ਤੇ ਮੁੱਲ ਫੇ ਦੱਸੀ ਇਹਦਾ ਜੀ।
ਵੀਰੇ ਭਾਵੇਂ ਇਹਦਾ ਵੀ ਲੱਖ ਕਰਾ ਲਾ ਭਿੰਡਰ ਮੁੱਲ, ਲੈਣ ਦੇਣ ਵਾਲਾ ਜਿਹੜਾ ਵਾ ਨੱਬੇ ਹਜ਼ਾਰ ਦੀ ਵੈਟ ਦੇ ਦੀ,
ਹਾਂਜੀ, ਛੋੜ ਕਿੰਨੀ ਕਰੋਗੇ?
ਜਿੰਨੀ ਕਰਾਉਣੀ ਓਨੀ ਕਰਾ ਲਾ।
ਇਹ ਚੋਂ ਕਰ ਦਈਏ ਪੰਜ ਹਜ਼ਾਰ?
ਕਰਦੇ ਪਚਾਸੀ ਦੀ, ਮੈਂ ਨਾ ਭਿੰਡਰ ਅੱਸੀ ਦੀ ਦੇ ਦੀ,
ਹਾਂਜੀ, ਹੋਰ ਕਰਦੇ ਥੋੜਾ ਜਿਹਾ।
ਹੋਰ ਪੂਰੇ ਪਝੱਤਰ ਹਜ਼ਾਰ ਦੀ।
ਹਾਂ, ਪਝੱਤਰ ਹਜ਼ਾਰ ਦੀ। ਬਾਕੀ ਫੋਨ
ਦੋਂਦੀ ਵੱਛੀ ਕੋਈ ਦੇ ਕੇ ਵਿਖਾਲੇ ਇਦਾਂ ਦੀ ਪਝੱਤਰ ਹਜ਼ਾਰ ਦੀ, ਪੂਰੇ ਪਝੱਤਰ ਹਜ਼ਾਰ ਦੇ ਵਿੱਚੋਂ ਛੋੜ ਕਰੂੰਗਾ ਭਿੰਡਰ ਸਾਹਿਬ।
ਜੀ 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 ਬਾਕੀ ਫੋਨ ਲਾਵੇ ਕੋਈ ਹਨਾ, ਪਤਾ ਨਹੀਂ ਕਿੱਥੇ ਗੱਲ ਬਣ ਜੇ।
ਹਾਂ, ਕੋਈ ਵੀਰ ਫੋਨ ਲਾਵੇ, ਪਰ ਵੱਛੀ ਨੂੰ ਕੋਈ ਸੱਤ ਅੱਠ ਦਿਨ ਅਜੇ ਪਤਾ ਨਹੀਂ ਸੂਣ ਦਾ ਇੱਧਰ।
ਜੀ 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 ਬਿਲਕੁਲ।
ਹਾਂਜੀ,
ਅਗਲੀ ਜਿਹੜੀ ਆ ਗਈ ਜੀ।
ਅਗਲਾ ਤੇ ਭਾਜੀ ਡਾਇਮੰਡ ਪੀਸ ਹੀ ਆ ਇਹ।
ਹਾਂਜੀ,
ਇਹ ਇਸ ਟਾਈਮ ਭਿੰਡਰ ਸਾਹਿਬ ਸੋਲਾਂ ਮਹੀਨਿਆਂ ਦੀ ਵੱਛੀ ਆਪ ਆਏ।
ਅੱਛਾ ਜੀ,
ਹਾਂਜੀ, ਤੇ ਅੱਗੇ ਵਰਲਡ ਵਾਈਡ ਦਾ ਸੀਮਨ ਲੱਗਾ ਇਹਨੂੰ ਨੌ ਹਜ਼ਾਰ ਰੁਪਏ ਦਾ, ਵੀਹ ਹਜ਼ਾਰ ਲੀਟਰ ਪਲੱਸ ਵਾਲੀ ਵੱਛੀ ਦਊਗੀ ਇਹ, ਸੈਕਸ ਸੀਮਨ ਲੱਗਾ ਇਹਨੂੰ।
ਠੀਕ ਆ, ਠੀਕ ਹੈ ਜੀ, ਠੀਕ ਆ,
ਇਸ ਟਾਈਮ ਇਹਨੂੰ ਛੇ ਤਰੀਕ ਦਾ ਸੱਤਵਾਂ ਮਹੀਨਾ ਭਿੰਡਰ ਸਾਹਿਬ ਜਾਣ ਡਿਆ ਆ।
ਠੀਕ ਆ,
ਬੜੇ ਟਾਈਮ ਤੇ ਵੱਛੀ ਦਸਵੇਂ ਮਹੀਨੇ 'ਚ ਸੂੰਦੀ, ਪੂਰੀ ਠੰਡ 'ਚ।
ਠੀਕ ਆ, ਸਹੀ ਆ।
ਹਾਂਜੀ, ਬੜੇ ਟਿਕਾਣੇ ਵੱਛੀ ਸੂੰਦੀ ਆ। ਇਹੋ ਜੀ ਫੇਸ ਕੁਆਲਿਟੀ ਫੀਡ ਵਾਲੇ ਬੋਰਿਆਂ ਤੇ ਹੁੰਦੀ ਆ। ਦੇਖੋ,
ਹਾਂਜੀ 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 ਇਹੋ ਜਿਹੀਆਂ ਲੱਗੀਆਂ ਹੁੰਦੀਆਂ ਜੀ ਫੀਡ ਵਾਲੇ ਬੋਰਿਆਂ ਦੇ।
ਹਾਂ, ਇਹਦਾ ਖੁਦ ਦਾ ਰਿਕਾਰਡ ਵੀ ਆਪਣੇ ਕੋਲ ਸਾਰਾ ਹੈਗਾ, ਜਿਹੜੇ ਫਾਰਮ ਚੋਂ ਆਈ ਆ ਉਹ ਵੀ ਸਾਰਾ ਰਿਕਾਰਡ ਹੈਗਾ ਆਪਣੇ ਤੋਂ ਇਹਦਾ।
ਠੀਕ ਆ, ਸਹੀ ਆ।
ਹਾਂਜੀ, ਤੇ ਗਾੜੀ ਵਰਲਡ ਵਾਈਡ ਦਾ ਸੈਕਸ ਸੀਮਨ ਲੱਗਾ ਇਹਨੂੰ।
ਬਾਕੀ ਸੋਹਣੀ ਸੁਨੱਖੀ। ਠੀਕ ਹੈ ਜੀ।
ਹਾਂਜੀ,
ਇਹ ਗੱਬਣ ਕਿੰਨੇ ਚਿਰ ਦੀ ਆ?
ਇਹਨੂੰ ਛੇ ਤਰੀਕ ਦਾ ਸੱਤਵਾਂ ਮਹੀਨਾ ਲੱਗ ਗਿਆ ਭਿੰਡਰ ਸਾਹਿਬ।
ਸਤਵਾਂ ਮਹੀਨਾ ਲੱਗ ਗਿਆ ਵਾ।
ਹਾਂਜੀ, ਯਾਨੀ ਮੰਨ ਕੇ ਚੱਲੋ ਢਾਈ ਕੁ ਮਹੀਨੇ ਰਹਿ ਚੱਲੇ ਵੱਛੀ ਦੇ।
ਠੀਕ ਹੈ ਜੀ, ਢਾਈ ਮਹੀਨੇ ਰਹਿ ਗਏ ਹਨਾ।
ਹਾਂਜੀ, ਤੇ ਪਰ ਇਹ ਆ ਵੀ ਠੰਡੀ ਫੀਲ ਤੇ ਕੋਈ ਫੋਟ ਨਹੀਂ, ਕੋਈ ਸ਼ਾਂਕ ਨਹੀਂ।
ਠੀਕ ਹੈ
ਵੇਖੋ ਵੱਛੀ ਕਿੱਥੋਂ ਤਿਆਰ ਹੋਣ ਡਈ।
ਜੀ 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 ਬਾਕੀ ਥਣ ਬੜੇ ਸੋਹਣੇ ਲੱਗੇ ਆ।
ਹਾਂ,
ਬਾਕੀ ਜਿੱਦਣ ਤਿਆਰ ਹੋ ਗਈ ਉਦਣ ਲੇਵਾ ਦਿਖੂਗਾ ਦੂਰੋਂ ਹੀ ਖਲੋਤਿਆਂ ਵੀ ਹੈਗੀ ਆ ਵੱਛੀ ਜੀ।
ਵੱਛੀ ਦਾ ਪ੍ਰਿੰਟ ਵੇਖਿਆ ਜੋ ਫੁਲਕਾਰੀ ਲੱਥੀ ਭਿੰਡਰ ਸਾਹਿਬ ਉੱਤੋਂ।
ਚੈੱਕ ਤੁਸੀਂ ਕਰਾਈ ਆਪ?
ਵੀਰੇ ਮੈਂ ਤਸੱਲੀ ਆਨੇ ਦੇ ਆਪਣੇ ਕੋਲ ਸਿੱਕੇ ਵੀ ਪਏ ਸੀਮਨਾਂ ਦੇ।
ਠੀਕ ਆ, ਲਓ ਜੀ।
ਹਾਂਜੀ,
ਬਾਕੀ ਵੇਖੋ ਜੀ ਵੱਛੀ ਦੀ ਕੁਆਲਿਟੀ ਵੇਖੋ, ਕੱਦ ਵੇਖੋ ਕਰਮਾਂ ਵਾਲੀ ਦਾ। ਇਹ ਖੀਰੀ ਆ, ਖੀਰੀ ਬੱਚਾ ਹੀ ਆ ਜੇ ਹਨਾ।
ਖੀਰੀ ਵੀਰੇ ਸੋਲਾਂ ਮਹੀਨਿਆਂ ਦਾ ਬੱਚਾ ਸਾਰਾ, ਸੋਲਾਂ ਮਹੀਨਿਆਂ ਦਾ ਬੱਚਾ ਵਾ ਇਹ।
ਬਾਕੀ ਕੱਦ ਵੇਖੋ ਕਿੱਡਾ ਕਰ ਗਈ ਕਰਮਾਂ ਵਾਲੀ।
ਅੱਛਾ ਬੂਦੀ ਔਲ ਕਰਦੀ ਆ ਬਸ ਇਹ।
ਜੀ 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 ਆਹ ਵੇਖੋ ਜੀ। ਬਾਕੀ ਸੋਹਣੀ ਸੁਨੱਖੀ ਵੱਲੋਂ ਕੋਈ ਕਮੀ ਨਹੀਂ ਗੀ। ਬਾਕੀ ਵਜਨ ਵੀ ਚੰਗਾ ਵੱਛੀ ਦਾ। ਆਹ ਵੇਖੋ ਜੀ।
ਹਾਈਟ ਵੀ ਚੰਗੀ ਭਿੰਡਰ ਸਾਹਿਬ।
ਜੀ ਜੀ ਕੱਦ ਕਾਠ ਵੀ ਪੂਰਾ ਵੱਡਾ ਵਾ ਤੇ ਸਤਵਾਂ ਮਹੀਨਾ ਲੱਗ ਗਿਆ ਇਹਨੂੰ, ਸੋਹਣੀ ਆ ਜੀ।
ਲਓ ਹੁਣ ਵੇਖੋ ਵੀ ਵੱਛੀ ਦਾ ਪ੍ਰਿੰਟ ਕੀ ਆ।
ਲਓ ਜੀ ਪ੍ਰਿੰਟ ਤੁਹਾਨੂੰ ਡੱਬ ਡੁੱਬ ਦਿਖਾਉਨੇ ਆ। ਵੇਖੋ ਜੀ, ਕਰੋ ਚੈੱਕ। ਵਾਕਿਆ ਜੀ ਮੂੰਹੋਂ ਬੋਲਦੀ ਆ ਜੀ। ਜਿਹੜਾ ਕੋਲ ਆਊਗਾ ਨਾ ਵੱਛੀ ਦੇ, ਨਿੰਦ ਕੇ ਨਹੀਂ ਜਾਂਦਾ ਕੋਈ ਵੀ।
ਵੀਰੇ ਕਹਿਣ ਵਾਲੀ ਗੱਲ ਨਹੀਂ ਭਿੰਡਰ ਸਾਹਿਬ, ਜੇ ਦੂਜੇ ਸੂਏ ਤੱਕ ਵੀ ਵੱਛੀ ਦੋਂਦੀ ਹੋ ਜੇ ਤੇ ਮੇਰੇ ਘਰ ਘੱਲ ਦੇ ਕੋਈ।
ਆਹ ਵੇਖੋ ਜੀ।
ਇੱਧਰ ਵੇਖੋ,
ਲਓ ਸਾਰੇ ਹੀ ਦੁੱਧ ਵਾਲੇ ਦੰਦ ਆ ਜੀ ਇਹਦੇ।
ਦੂਜੇ ਸੂਏ ਤੱਕ ਵੀ ਵੱਛੀ ਦੋਂਦੀ ਨਹੀਂ ਹੋਣੀ ਏ।
ਠੀਕ ਹੈ ਜੀ, ਠੀਕ ਆ। ਲਓ ਜੀ ਬਾਕੀ ਕੱਦ ਵੇਖ ਲਿਓ ਵੀ ਕਿੱਥੇ ਚੱਲ ਜਾਣਾ ਇਹਦਾ ਮੁੜ ਕੇ, ਜਦੋਂ ਜਦੋਂ ਤੱਕ ਸੂਣਾ ਉਦੋਂ ਨੂੰ ਹੋਰ ਵੱਡੀ ਹੋ ਜਾਣਾ ਇਹਨੇ।
ਪੰਦਰਾਂ ਸੋਲਾਂ ਮਹੀਨਿਆਂ ਦੀ ਉਮਰ ਆ ਭਿੰਡਰ ਸਾਹਿਬ ਅਜੇ।
ਜੀ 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 ਬਿਲਕੁਲ ਜੀ ਬਿਲਕੁਲ। ਬਾਕੀ ਕਿਆ ਬਾਤ, ਬਹੁਤ ਜ਼ਿਆਦੀ ਸੰਭਾਲ ਕੀਤੀ ਵੀਰ ਜੀ ਹੈ।
ਹਾਂਜੀ
ਠੀਕ ਆ। ਤੇ ਹੁਣ ਇਹ ਦੱਸ ਦਿਓ ਵੀ ਜਿੰਨਾ ਕਿ ਤੁਸੀਂ ਮੁੱਲ ਕਰਨਾ ਵਾ ਉਹ ਤੋਂ ਦੁੱਗਣਾ ਤੇ ਖਾ ਗਈ ਆ ਇਹ ਹੈਂ।
ਖਾ ਗਈ ਆ ਭਿੰਡਰ ਸਾਹਿਬ ਇਹ। ਨੌ ਕਿਲੋ ਦੁੱਧ ਇਹਨੇ ਇੱਕ ਟਾਈਮ ਦਾ ਨਹੀਂ, ਦੋਵਾਂ ਟਾਈਮਾਂ ਦਾ ਪੀਤਾ ਆ। ਚਾਰ ਕਿਲੋ ਇੱਕ ਟਾਈਮ, ਪੰਜ ਕਿਲੋ ਇੱਕ ਟਾਈਮ।
ਠੀਕ ਹੈ ਠੀਕ ਹੈ ਠੀਕ ਆ।
ਹਾਂਜੀ
ਤੇ ਦੱਸੀਏ ਫੇਰ ਮੁੱਲ ਕਿੰਨਾ ਕਰਨਾ ਜੀ?
ਭਿੰਡਰ ਸਾਹਿਬ ਵੱਛੀ ਦੇ ਅੱਜ ਵੀ ਡੇਢ ਦੋ ਦੀ ਆ।
ਹਾਂਜੀ।
ਜੇ ਚੰਗੇ ਫਾਰਮ 'ਚ ਖਲੋਤੀ ਹੁੰਦੀ ਤੇ ਡੇਢ ਦੋ ਦੀ ਦਿੰਦਾ, ਪਰ ਆਪਾਂ ਸਵਾ
ਨਹੀਂ ਤੁਹਾਡਾ ਫਾਰਮ ਵੀ ਮਾੜਾ ਨਹੀਂਗਾ, ਤੁਸੀਂ ਕਿਹੜਾ ਕਿਸੇ ਨੂੰ ਘੱਟ ਜੇ ਹੈਂ।
ਸਵਾ ਦੀ ਦੇ ਦੀ ਅੱਜ।
ਕਰ ਦੋ ਛੋਟ ਛਾੜ ਜਿੰਨੀ ਕਰਨੀ ਆ।
ਤੁਸੀਂ ਦੱਸੋ ਜਿੰਨੀ ਕਹੋਗੇ ਖੁੱਲੀ ਕਰ ਦਾਂਗੇ।
ਦਸ ਹਜ਼ਾਰ ਡਾ ਦਈਏ, ਵੀਹ ਇੱਕ ਪੰਜ ਦੀ ਹੋਰ ਕਰ ਦਈਏ ਮਾਣ।
ਵੀਹ ਡਾ ਦੋ, ਇੱਕ ਪੰਜ ਦੀ ਦੇ ਦਈਏ, ਪੂਰੇ ਲੱਖ ਦੀ ਵੱਛੀ ਦੇ ਦਾਂਗੇ ਅੱਜ।
ਬਾਕੀ ਫੋਨ ਫੋਨ ਲਾਵੇ ਕੋਈ
ਹਾਂ ਕੋਈ ਵੀਰ ਫੋਨ ਲਾਊਗਾ ਨਾ, ਹੋਰ ਮਾਨ ਪੂਰਾ ਪੰਜ ਹਜ਼ਾਰ ਦਾ, ਪਚਾਨਵੇਂ ਹਜ਼ਾਰ ਦੀ ਵੈਟ ਦੇ ਦੇ ਤੋਰੂੰਗਾ।
ਪਚਾਨਵੇਂ ਹਜ਼ਾਰ ਦੀ।
ਕਿਸੇ ਨੇ ਨਹੀਂ ਦੇਣੀ।
ਬਾਕੀ
ਨੌ ਹਜ਼ਾਰ ਦਾ ਤੇ ਸੀਮ ਨਹੀਂ ਲੱਗਾ, ਉਹਦੀ ਵੀ ਗਾਰੰਟੀ ਹੋਊਗੀ। ਡੀਐਨਏ ਟੈਸਟ ਕਰਾ ਕੇ ਲਿਆਵੇ ਕੋਈ ਆਪਣੇ ਕੋ।
ਠੀਕ ਹੈ ਠੀਕ ਹੈ।
ਹਾਂ ਵਰਲਡ ਵਾਈਡ ਦਾ ਸੀਮਨ ਲੱਗਾ, ਸੈਕਸਡ ਵੱਛੀ ਦਊਗੀ ਗਾਰੰਟੀ ਨਾਲ।
ਦਊਗੀ ਵੱਛੀ ਦਊਗੀ ਇਹ? ਠੀਕ ਆ
ਵੀਡੀਓ 'ਚ ਕਹਿੰਦਾ ਪਿਆ ਲੱਖ ਰੁਪਈਆ ਜੁਰਮਾਨਾ ਆਊਗਾ ਜੇ ਵੱਛੀ ਵੱਛੀ ਨਾ ਦਵੇ।
ਠੀਕ ਆ।
ਹਾਂ ਇੰਨੀ ਗਾਰੰਟੀ ਦੇ ਕੇ ਤੋਰੂੰਗਾ।
ਲਓ ਜੀ ਇਹ ਵੀਡੀਓ ਵੀ ਸਾਂਭ ਕੇ ਰੱਖ ਲਿਓ ਜਿੰਨੇ ਵੀ ਖਰੀਦ ਲਈ ਹੈ।
ਜੇ ਵੱਛਾ ਦੇ ਦੇ ਲੱਖ ਰੁਪਈਆ ਇਨਾਮ ਦਵਾਂਗੇ।
ਠੀਕ ਆ। ਇਹ ਆ ਵੀ ਗਰੰਟਡ ਸੀਮਨ ਲਵਾਇਆ ਵਾ।
ਵੀਰੇ ਸਟਾਰ ਆਪਣੇ ਕੋ ਪਿਆ।
ਠੀਕ ਹੈ ਠੀਕ ਹੈ ਜੀ, ਸਹੀ ਆ। ਤੇ ਬਾਕੀ ਕੁਆਲਿਟੀ ਵੱਛੀ ਦੀ ਤੁਸੀਂ ਕੋਲ ਆ ਕੇ ਕੋਈ ਵੀ ਨਿੰਦ ਕੇ ਨਹੀਂ ਜਾਂਦਾ।
ਹਾਂਜੀ
ਜਿੰਨੇ ਕ ਪੈਸੇ ਮੰਗੇ ਆ ਨਾ ਵੀਰ ਨੇ, ਉਹ ਤੋਂ ਦੁੱਗਣਾ ਦੁੱਧ ਪੀ ਚੁੱਕੀ ਆ। ਸਾਂਭ ਸੰਭਾਲ ਵੱਖਰੀ, ਸਾਂਭ ਸੰਭਾਲ ਵੱਖਰੀ, ਉਹ ਤੋਂ ਦੁੱਗਣਾ ਦੁੱਧ ਪੀ ਗਈ ਹੈ ਹਨਾ।
ਸਾਂਭ ਵੀ ਜ਼ਿਆਦੀ ਹੋ ਗਈ ਹੈ ਭਿੰਡਰ ਸਾਹਿਬ ਉਹ ਤੋਂ। ਹਾਂ ਆ ਵੀ ਸਿਰਾ ਤੋਹਫਾ ਹੀ ਆ।
ਆਹ ਵੇਖੋ ਜਰਸੀ ਪਿਓਰ ਪੰਜਾਬ ਵਾਲੀ।
ਭਾਵੇਂ ਕੋਈ ਭਿੰਡਰ ਸਾਹਿਬ ਇਹਨੂੰ ਕੌਲੀ 'ਚ ਪਾਣੀ ਪਿਆ ਲੇ, ਜਿੰਨੀ ਕੁ ਬੂਥੀ ਵੱਛੀ ਦੀ, ਇੰਨੀ ਵੱਛੀ ਦੀ ਬੂਥੀ ਆ, ਭਾਵੇਂ ਕੌਲੀ 'ਚ ਪਾਣੀ ਪਿਆ ਲੇ।
ਹਾਂਜੀ। ਲੋ ਕਹਿਣ ਦੀਆਂ ਗੱਲਾਂ ਨਹੀਂ ਗੀਆਂ ਇਹ।
ਇੱਧਰ ਵੇਖੋ, ਪਹਿਲਾਂ ਇਹ ਵੀ ਵਿਖਾ ਦੇ ਭਿੰਡਰ ਵੀਰੇ, ਇੱਧਰ ਦੇਖ ਲੂੰ
ਲਓ ਜੀ, ਇਹ ਵੀ ਦੁੱਧ ਵਾਲੇ ਹੀ ਦੰਦ, ਇੱਕ ਵੀ ਨਹੀਂ ਤੋੜਿਆ।
ਲਓ ਜੇ ਵੱਛੀ ਦੋਂਦੀ ਹੋ ਜੇ ਵੀ ਦੂਜੇ ਸੂਏ ਤੱਕ ਤੇ ਫਿਰ ਸਾਂਭਣ ਦਾ ਕੀ ਫਾਇਦਾ?
ਹਾਂ, ਲਓ ਜੀ, ਇਹ ਵੀ ਖੀਰੀ ਸੂ ਪੈਣਾ ਇਹਨੇ ਵੀ।
ਇਹ ਕੋਈ ਵੀਰ ਵੇਂਦਾ ਹੋਣਾ ਜਿੱਥੋਂ ਆਈ, ਜਿਹੜੇ ਚੈਨਲ ਤੋਂ ਇੰਨੀ ਬੱਚੀ ਆਈ ਸੀ ਜਿੱਦਣ ਆਪਣੇ ਕੋ ਆਈ ਸੀ ਇਹ।
ਠੀਕ ਆ, ਸਹੀ ਆ ਜੀ।
ਹਾਂਜੀ,
ਤੇ ਬਾਕੀ ਬਰੀਡ ਚੈੱਕ ਕਰ ਲਓ, ਪਿਓਰ ਜਰਸੀ।
ਇਹਨੂੰ A B S ਦਾ ਰੋਮੀਓ ਸੀਮਨ ਲੱਗਾ ਅੱਗੇ, ਸੈਕਸਡ ਸੀਮਨ ਲੱਗਾ, ਪੈਂਤੀ ਸੌ ਰੁਪਏ ਦਾ ਸਟਾਰ ਲੱਗਾ ਇਹਨੂੰ।
ਠੀਕ ਆ। ਇਹ ਆਪ ਲਵਾਇਆ ਤੁਸੀਂ ਇਹਨੂੰ?
ਹਾਂ, ਇਹ ਦੋਨੇ ਵੱਛੀਆਂ ਘਰ ਪਾਲੀਆਂ ਆਪਾਂ।
ਇਹ ਘਰ ਪਾਲੀਆਂ ਹਨਾ।
ਹਾਂ, ਤਾਈਓ ਤੇ ਇੰਨੀ ਗਰੰਟੀ ਦੇਣ ਡਏ ਆਪਾਂ ਇਹਨਾਂ ਦੀ।
ਠੀਕ ਆ, ਠੀਕ ਆ।
ਹਾਂਜੀ,
ਇਹ ਦੋਵੇਂ ਵਛੀਆਂ ਘਰ ਪਾਲੀਆਂ, ਘਰ ਤਿਆਰ ਕੀਤੀਆਂ ਵਾ।
ਤੇ ਆਹ ਵੇਖ ਲਓ ਵੀ ਇਹਨੂੰ ਦਸ ਤਰੀਕ ਤੋਂ, ਇਹ ਚਾਰ ਦਿਨ ਤੋਂ ਬਾਅਦ ਦੀ ਆ, ਇਹਨੂੰ ਦਸ ਤਰੀਕ ਤੋਂ ਸਤਵਾਂ ਲੱਗਾ ਆ।
ਠੀਕ ਆ। ਅੱਛਾ, ਠੀਕ ਹੈ ਜੀ, ਠੀਕ ਆ।
ਹਾਂਜੀ, ਬਿਲਕੁਲ ਦੋਵੇਂ ਆਪ ਇੱਕੇ ਟਿਕਾਣੇ ਤੇ ਸਵਾਲੀਆਂ ਵੀ ਇੱਥੇ ਜਾ ਕੇ ਦਸਵੇਂ ਮਹੀਨੇ ਸੂਣੇ।
ਲਓ ਜੀ, ਲਓ, ਆਪਣੇ ਹਿਸਾਬ ਨਾਲ ਹੀ ਸੀਮਨ ਰਖਾਇਆ ਹੈ, ਮੌਸਮ ਦਾ ਹਿਸਾਬ ਕਿਤਾਬ ਲਾ ਕੇ।
ਹਾਂ, ਆਪਣੀ ਮਰਜ਼ੀ ਨਾਲ। ਹਾਂਜੀ ਹਾਂਜੀ।
ਠੀਕ ਆ। ਤੇ ਇਹਨੂੰ ਵੀ ਤੋਰੀਏ ਕਰਾਂ।
ਲਓ ਜੀ,
ਇਹਦੀ ਮਾਂ ਦਾ ਕੋਈ ਰਿਕਾਰਡ ਪਤਾ ਭਾਜੀ?
ਇਹਦੀ ਮਾਂ ਦਾ ਭਾਜੀ ਬੜਾ ਚੰਗਾ ਰਿਕਾਰਡ ਇਹ, ਆਪਾਂ ਬਰਨਾਲੇ ਵੱਲੋਂ ਇਹ ਵੱਛੀ ਲਈ ਸੀਗੀ, ਬੜਾ ਰਿਕਾਰਡ ਇਹਦਾ, ਨਾਨੀ ਤੱਕ ਦਾ ਵੀ ਰਿਕਾਰਡ ਆਪਣੇ ਕੋਲ ਹੈਗਾ ਵਾ।
ਜੀ। ਕਈ ਵਾਰਾਂ ਵੀਰ ਜੀ ਜਦੋਂ ਬੱਚੇ ਦੀ ਚੰਗੀ ਸਾਂਭ ਹੋ ਜਾਏ ਤਾਂ ਸਾਰਾ ਮਾਂ ਪਿਓ ਨੂੰ ਛੱਡ ਜਾਂਦਾ, ਗਾਂਹ ਲੰਘ ਜਾਂਦਾ ਉਤੋਂ ਵੀ ਹੈ।
ਹਾਂ, ਲੰਘ ਜਾਂਦਾ ਆ।
ਇਹ ਤੇ ਸ਼ੌਂਕੀ ਵੀਰ ਨੇ ਖੜਨੀ ਆ।
ਲਓ ਜੀ,
ਵੀਰੇ, ਇਹ ਤਾਂ ਸ਼ੌਂਕ ਦੇ ਤੰਦ ਜਿਹਨੇ ਪਾਉਣੇ ਉਹਨੇ ਵੱਛੀ ਲੈਣੀ ਆ।
ਬਿਲਕੁਲ ਬਿਲਕੁਲ।
ਉਦਾਂ ਦੇ ਵੇਖਣ ਵਾਲੇ ਆਖਣਾ ਲੈ ਗਾਂ ਤੀਹ ਹਜ਼ਾਰ ਦੀ ਗਾਂ ਲੈ ਕੇ ਦੁੱਧ ਪੀ ਲਈਦਾ, ਅਸੀਂ ਵੀ ਕਹਿੰਦੇ ਆ, ਪਰ ਇਹ ਸ਼ੌਂਕ ਦੇ ਤੰਦ ਜਿਹਨੇ ਪਾਉਣੇ ਉਹਨੇ ਵੱਛੀ ਖੜਨੀ ਆ।
ਹਾਂਜੀ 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 ਜੀ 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 ਜੀ। ਲਓ ਜੀ, ਬਾਕੀ ਕੁਆਲਿਟੀ ਕੋਲ ਆ ਕੇ ਪਤਾ ਲੱਗਣੀ ਆ ਵੀ ਚੀਜ਼ ਕਿਹੜੀ ਆ ਜੀ ਇਹ। ਆਹ ਵੇਖੋ, ਖਿਲਾ ਰਹੇ ਹੋ ਵੀਰ ਜੀ ਮਾੜਾ ਜਿਹਾ। ਵਛੀ ਦਾ ਫੇਸ ਵੇਖੋ, ਟੋਆ ਪੈਂਦਾ ਬੋਦੀ ਉੱਤੇ ਆ ਹੈ, ਤੇ ਦੰਦ ਸਾਰੇ ਹੀ ਦੁੱਧ ਵਾਲੇ।
ਵੇਖ ਲਓ, ਸੋਲਾਂ ਮਹੀਨਿਆਂ ਸਤਾਰਾਂ ਮਹੀਨਿਆਂ ਦੀ ਉਮਰ ਪਾਈ ਇਹਦੀ ਸਾਰੀ, ਤੇ ਸੱਤਵਾਂ ਮਹੀਨਾ ਇਹਨੂੰ ਵੀ ਦਸ ਤਰੀਕ ਦਾ ਲੱਗ ਗਿਆ ਜੀ।
ਠੀਕ ਆ। ਚੈੱਕ ਵੀ ਪਾਸ ਹੀ ਆ ਹਨਾ,
ਚੈੱਕ ਪਾਥ ਸਟਾ ਇਹਦਾ ਵੀ ਆਪਣੇ ਕੋਲ ਪਿਆ।
ਪਿਆ ਵਾ ਜੀ।
ਵਰਲਡ ਇਹਨੂੰ A B S ਦਾ ਰੋਮੀਓ ਸੀਮਨ ਲੱਗਾ ਅੱਗੇ, ਉਹ ਵੀ ਸੈਕਸਡ।
ਜੀ ਆ ਜਾਓ। ਲਓ ਵੀ ਇਹ ਜੋੜਾ ਹੀ ਲੈ ਜਾਣਾ ਕਿਸੇ ਨੇ ਵੀ, ਜਿੰਨੇ ਵੀ ਖੜਿਆ ਨਾ, ਤੇ ਖੜਨਾ ਵੀ ਕਿਸੇ ਫਾਰਮ ਵਾਲੇ ਨਹੀਂ ਆ ਇਹਨਾਂ ਨੂੰ।
ਇਹ ਵੀਰ ਫਾਰਮ ਵਾਲੇ ਦੇ ਮਤਲਬ ਦੀਆਂ ਆ।
ਲਓ ਜੀ, ਬਾਕੀ ਆ ਵੇਖੋ ਪ੍ਰਿੰਟ, ਸੋਹਣੀ ਐਨ ਸਿੱਧੀ ਵਛੀ ਆ ਜੀ।
ਲਓ ਜੀ, ਦਿਖਾਲ ਵੱਛੀ ਦਾ ਪ੍ਰਿੰਟ ਦਿਖਾ,
ਬਾਕੀ ਲੇਵਾ ਤੁਸੀਂ ਵੇਖ ਲਓ ਵੀ ਥਾਣੇ ਦੇ ਆ, ਸੋਹਣੇ ਹੀ ਥਾਣੇ ਆ ਜੀ।
ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਭਿੰਡਰ ਸਾਹਿਬ। ਲਓ ਵੇਖੋ ਬੱਚੀ, ਕੋਈ ਫੋਟ ਛਾਂਗ ਨਹੀਂ ਵੱਛੀ ਨੂੰ।
ਲਓ ਕੁਆਲਿਟੀ ਵੇਖੋ ਜੀ, ਬਿਲਕੁਲ।
ਵੇਖੋ,
ਸਤਵਾਂ ਮਹੀਨਾ ਲੱਗ ਗਿਆ ਇਹਨੂੰ ਵੀ ਹੈ।
ਸਤਵਾਂ ਲੱਗ ਗਿਆ।
ਠੀਕ ਆ।
ਹਾਂਜੀ,
ਤੇ ਦੱਸੀਏ ਫੇ
ਦੇ ਦੋ ਜਿੰਨੇ ਦੀ ਕਹੋਗੇ ਤੁਸੀਂ, ਦੱਸ ਦੋ ਉਹਨੇ ਦੀ ਦੇ ਦਿੰਦੇ। ਹੋਰ ਦੱਸੋ
ਨਹੀਂ, ਤੁਸੀਂ ਕਰੋ ਜੀ, ਤੁਹਾਡੀ ਚੀਜ਼ ਆ, ਮਿਹਨਤ ਕੀਤੀ ਆ ਤੁਸੀਂ ਇਹਨਾਂ ਤੇ।
ਭਿੰਡਰ ਸਾਹਿਬ, ਮੰਗਣ ਨੂੰ ਭਾਵੇਂ ਲੱਖ ਮੰਗ ਲਈਏ, ਭਾਵੇਂ ਪਚਾਨਵੇਂ ਮੰਗ ਲਈਏ, ਦੇ ਦਈਏ ਨੱਬੇ ਹਜ਼ਾਰ ਦੀ ਵੱਛੀ, ਜਿੰਨੀ ਕਹੋ ਉਨੀ ਕਰ ਦਾਂਗੇ।
ਹਾਂਜੀ, ਛੋੜ ਹੋ ਜੂਗੀ।
ਹੋਰ ਦੱਸੋ,
ਇਹ ਚੋਂ ਪੰਜ ਹੀ ਕਰ ਦਈਏ, ਵੱਧ ਕਰ ਦਈਏ?
ਜਿੰਨੀ ਕਹੋ ਉਨੀ ਕਰ ਲਓ,
ਪੰਜ ਕਰ ਦਈਏ ਚੋਂ ਵੀ।
ਦਸ ਕਰ ਦੋ।
ਠੀਕ ਆ। ਇਹ ਅੱਸੀ ਰਹਿ ਗਿਆ।
ਅੱਸੀ ਚੋਂ ਵੀ ਪੰਜ ਹੋਰ ਕਰਦੇ ਪਿੰਡਰ, ਪਝੱਤਰ ਦੀ ਖੁਸ਼ ਆ।
ਪਝੱਤਰ। ਹਾਂਜੀ, ਵੇਖ ਲਓ, ਆਪਣੀ ਮਰਜ਼ੀ ਕਰ ਲਓ ਜੀ, ਜੀਤ ਨਹੀਂ ਕਰਦਾ।
ਜੇ ਤੂੰ ਆਂਦਾ ਨਾ ਪਿੰਡਰ ਆਪਾਂ ਵੀ ਸਾਂਭੀ ਆ ਘਰ, ਪੰਜ ਹੋਰ ਪੂਰੇ ਸੱਤਰ ਦੀ ਵੱਛੀ ਦੇ ਕੇ ਤੋਰੂੰਗਾ।
ਹਾਂਜੀ, ਸੱਤਰ ਹਜ਼ਾਰ ਦੀ। ਲਓ ਜੀ, ਬਾਕੀ
ਸੈਕਸ ਸੀਮਨ ਲੱਗਾ, ਸਾਰਾ ਰਿਕਾਰਡ ਆਪਣੇ ਕੋਲ ਵੱਛੀ ਦਾ, ਸੋਲਾਂ ਸਤਾਰਾਂ ਮਹੀਨਿਆਂ ਦੀ ਉਮਰ ਵੱਛੀ ਦੀ।
ਜੀ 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 ਬਿਲਕੁਲ, ਇਹ ਆ ਕਿ ਕੋਈ ਕੋਲ ਆਊਗਾ ਨਾ ਭਾਜੀ, ਨਿੰਦ ਕੇ ਨਹੀਂ ਜਾਊਗਾ, ਹੋ ਸਕਦਾ ਕਿ ਦੋਵੇਂ ਲੈ ਜੇ।
ਹਾਂ ਵੀਰੇ, ਇਹਨੇ ਨਹੀਂ ਤੋਂ ਜਿੰਨੇ ਪੈਸੇ ਮੈਂ ਇਹਨਾਂ ਦੋਵਾਂ ਦੇ ਮੰਗਣ ਡਿਆ, ਇਹ ਵੱਧ ਖਾ ਗਈਆਂ ਮੈਨੂੰ।
ਜੀ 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 ਮਤਲਬ
ਹਾਂਜੀ, ਜਿੰਨਾ ਇਹਨਾਂ ਦੁੱਧ ਪੀਤਾ ਤੇ ਜਿੰਨਾ ਇਹਨਾਂ ਦੀ ਸੇਵਾ ਹੋਈ ਭਿੰਡਰ ਸਾਹਿਬ।
ਭਾਜੀ ਖੀਰੀ ਸੋਣਾ ਬਹੁਤ ਵੱਡੀ ਗੱਲ ਆ ਕਿ ਬਹੁਤ ਮਿਹਨਤ ਕਰਨੀ ਪੈਂਦੀ ਹੈ।
ਅਜੇ ਸੋਲਾਂ ਸੋਲਾਂ ਮਹੀਨਿਆਂ ਦੇ ਬੱਚੇ ਆ।
ਹਾਂਜੀ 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 ਤੇ ਬਹੁਤ ਜੀ।
ਤੇ ਇੱਕ ਭਿੰਡਰ ਸਾਹਿਬ ਆ ਜੇ ਤੋਹਫਾ,
ਆਹ ਵੇਖੋ ਜੀ।
ਖੀਰੀ ਵੱਛੀ, ਇਹ ਵੀ ਸਾਰੀ ਸਾਢੇ ਕੁ ਤਿੰਨਾਂ ਮਹੀਨਿਆਂ ਦਾ ਬੱਚਾ ਏ।
ਅੱਛਾ,
ਇਹਦੀ ਮਾਂ ਆਪਾਂ ਹੀ ਸੇਲ ਕੀਤੀ ਆ, ਬੱਤੀ ਤੇਤੀ ਕਿਲੋ ਦੁੱਧ ਸੀ ਉਹਦੇ ਥੱਲੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਸਿੰਘ ਦਗਾਉਣ ਵਾਲੇ ਆ, ਮੰਨ ਲਓ ਹੋ ਸਕਦਾ ਮੈਂ ਦਗਾ ਵੀ ਦਊਂ, ਇਹ ਨਹੀਂ ਕੋਈ ਗੱਲ ਆਪਾਂ ਨੂੰ।
ਸਿੰਗ ਨਹੀਂ ਦਿਖਾਏ ਜੀ? ਹਾਂਜੀ ਹਾਂਜੀ,
ਮੰਨ ਲਓ ਸਾਢੇ ਤਿੰਨਾਂ ਮਹੀਨਿਆਂ ਦੀ ਆ ਇਹ ਸਿਰਫ।
ਠੀਕ ਆ।
ਹਾਂ,
ਤੇ ਇਹਨੂੰ ਤੋਰਦੀ ਆ ਵੀ ਜਰਸੀ ਆ, ਕਾਲੀ ਜਰਸੀ ਆ
ਪਿਓਰ ਪਿਓਰ ਜਰਸੀ ਆ। ਫਿਰ ਮਾਂ ਬੜੇ ਰਿਕਾਰਡ ਚੰਗੇ ਦੀ, ਤੀਹ ਬੱਤੀ ਕਿਲੋ ਦੁੱਧ ਸੀ।
ਜੀ।
ਝੋਲੀ ਝਾਲੀ ਬਹੁਤ ਸੋਹਣੀ।
ਇਹਦੀ ਮਾਂ ਆਪਣੇ ਆ ਵੀ ਇੱਥੇ ਲਾਗੇ ਰਹੀਏ, ਲਾਗੇ ਹੀ ਦਿੱਤੀ ਆਪਾਂ,
ਠੀਕ ਹੈ ਜੀ। ਆਹ ਵੇਖੋ ਜੀ, ਬਾਕੀ ਇਹ ਵੀ ਜਰਸੀ ਆ, ਸੋਹਣੀ ਪੂਰੀ ਆ।
ਕੋਈ ਫੋਟ ਛਾਂਗ ਨਹੀਂ ਇਹਨੂੰ। ਹਾਂ
ਤੇ ਕਰੋ ਚੈੱਕ ਜੀ। ਬਾਕੀ ਜੇ ਇਦਾਂ ਦੀਆਂ ਵੱਛੀਆਂ ਸਾਂਭ ਲਈਆਂ ਨਾ ਤਾਂ ਵਪਾਰ ਆਪੇ ਦੁੱਗਣਾ ਹੋ ਜਾਣਾ।
ਹਾਂ, ਇਹ ਤੇ ਆਪਾਂ ਸਿਰਫ ਹੁਣ ਦੇਣ ਡਏ ਵੀ ਵੇਖੋ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਵੱਛੀ।
ਉਹਨਾਂ ਨੇ ਵਪਾਰੀਆਂ ਨੂੰ ਹੈ ਆ ਵੀ।
ਜੀ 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 ਥਣੀ ਬਹੁਤ ਸੋਹਣੀ ਲੱਗੀ ਆ।
ਹਾਂ
ਐ ਹੈ ਨੱਚ ਕੇ ਦਿਖਾਉਂਦੀ ਪੂਰਾ। ਇਹ ਭਾਜੀ ਕਿੰਨੇ ਦੇ ਦੇਣੀ ਜੀ?
ਭਿੰਡਰ ਸਾਹਿਬ, ਜਿੰਨੇ ਇਹਦਾ ਦੁੱਧ ਪੀਤਾ ਨਾ ਇਹਨੇ, ਉਹਨੇ ਦੀ ਦੇ ਦਈਏ।
ਹਾਂਜੀ, ਦੱਸੋ।
ਮਤਲਬ ਦੁੱਧ ਤੇ ਵੱਧ ਪੀ ਗਈ ਆ ਇਹ, ਬਾਰਾਂ ਹਜ਼ਾਰ ਦੀ ਦੇ ਦਈਏ।
ਹਾਂਜੀ, ਠੀਕ ਹੈ, ਛੋੜ ਹੋ ਜੂਗੀ।
ਦੋ ਹੀ ਉਤਲਾ ਕਰਦੇ, ਪੂਰੇ ਦਸ ਹਜ਼ਾਰ ਦੀ ਵੱਛੀ ਦੇ ਦਾਂ,
ਲਓ ਜੀ, ਬਾਕੀ ਜੇ ਕੋਈ ਜੋੜੇ ਵਾਲਾ ਵਿੱਚ ਪਾਉਣ ਵਾਲਾ ਹੈ ਤਾਂ ਵੇਖ ਲਿਓ, ਉਹਨਾਂ ਹਿਸਾਬ ਦਾ ਕਰ ਲਿਓ ਹਨਾ।
ਹੋਰ ਮਾਣ ਕਰ ਦਾਂਗੇ। ਹਾਂ,
ਕਈ ਵਾਰ ਦੋ ਜਿਹੜਾ ਦੋ ਜੋੜਾ ਲਊਗਾ ਤੇ ਤੀਜੀ ਨਾਲ ਇਹ ਦੇ ਦਿਓ ਭਾਵੇਂ ਉਹਨੂੰ।
ਕੋਈ ਗੱਲ ਨਹੀਂ, ਜਿੰਨਾ ਕਹੋਗੇ ਓਨਾ ਮਾਣ ਕਰ ਦਾਂਗੇ। ਹੋਰ ਦੱਸ।
ਆ ਫੋਨ ਲਾਵੇ ਕੋਈ ਹਨਾ, ਪਸੰਦ ਕਰੇ ਜਿਹੜੀ ਜਿਹੜੀ ਚਾਹੀਦੀ ਆ।
ਹਾਂ,
ਸਾਰੀਆਂ ਜਿਹੜੀਆਂ ਵੈੜਾਂ ਦਿਖਾਈਆਂ ਬਹੁਤ ਚੰਗੀ ਕੁਆਲਿਟੀ ਦੀਆਂ।
ਖੀਰੀਆਂ ਦੋਂਦੀਆਂ ਭਿੰਡਰ ਸਾਹਿਬ ਸਾਰੀਆਂ ਹੀ, ਕੋਈ ਦੰਦਾਂ ਤੋਂ ਬਗੈਰ ਨਹੀਂ।
ਹਾਂਜੀ ਹਾਂਜੀ ਹਾਂਜੀ
ਉਹ ਵੀ ਜਿਹੜੀ ਦੂਜੇ ਸੂਏ ਵਹਿੜ ਸੂਈ, ਉਹ ਵੀ ਛਿੱਗੀ, ਪਿਓਰ ਛਿੱਗੀ ਹੋਊਗੀ।
ਹਾਂਜੀ, ਠੀਕ ਹੈ ਜੀ,
ਜਿਹੜੇ ਦੰਦ ਗਏ ਤੇ ਉਹ ਵੱਛੀਆਂ ਦੇ ਦੰਦ ਨਿਕਲਣਗੇ, ਆਪਣੇ ਘਰ ਆ ਕੇ ਤਸੱਲੀ ਕਰੇ ਕੋਈ।
ਠੀਕ ਹੈ। ਕਰਨੀ ਕੋਈ ਗੱਲਬਾਤ ਜੀ?
ਬਸ ਭਾਜੀ।
ਠੀਕ ਆ, ਲਾਇਓ ਭਾਈ ਨੂੰ ਫੋਨ ਤੇ ਕੁਆਲਿਟੀ ਤੁਹਾਨੂੰ ਕੋਲ ਆਇਆ ਪਤਾ ਲੱਗ ਜਾਣੀ ਆ ਤੇ ਵੀਡੀਓ 'ਚ ਵੀ ਦਿਖ ਜਾਣੀ ਆ ਜੀ। ਤੇ ਵੀਡੀਓ ਸ਼ੇਅਰ ਕਰ ਦਿਓ ਤੇ ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਹੈ, ਜਿਹਨੇ ਪੈਸੇ ਖਰਚਣੇ ਉਹਦਾ ਹੱਕ ਬਣਦਾ ਜੀ, ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਏ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।